ਭਾਜੀ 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 ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਸ਼ਾਂਤ ਸੀ ਉਦੋਂ ਕੋਈ ਪ੍ਰਵਾਹ ਨਹੀਂ ਸੀ ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਮੈਂ ਚਪਹਿਰਾ ਸਾਹਿਬ ਸਟਾਰਟ ਹੋ ਗਿਆ ਠੀਕ ਆ ਵੀ ਸੁੱਖੀ ਸੰਧੀ ਗਿਆ ਸੁੱਖੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ ਜੀ ਨਹੀਂ ਭਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਆਈ ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਬੀ ਮਹਾ ਮਹਾ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਹਣੀ ਹੁਣ ਪਾਠ ਤੇ ਬੈਠੇ ਆ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾਠ ਤੇ ਬੈਠੇ ਆ ਠੀਕ ਆ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਆ ਉਦੋਂ ਅਰਦਾਸ ਹੁਣੀ ਜਾ ਕੇ ਕਰੇ ਠੀਕ ਆ ਬਾਕੀ ਭਾਜੀ ਹੁੰਦਾ ਔਖਾ ਠੀਕ ਆ ਪਹਿਲਾਂ ਛੜੇ ਛਾਂਡ ਸੀ ਕੋਈ ਪਰਵਾਹ ਨਹੀਂ ਹੁਣ ਫੈਮਲੀ ਵਾਲੇ ਹੋ ਗਿਆਂ ਭਾਜੀ ਸਟ੍ਰੈਸ ਸਟ੍ਰੈਸ ਹੁੰਦੀ ਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਆ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਟੀ ਸਾਨੂੰ ਦਿੱਤੀ ਹੋਈ ਆ ਠੀਕ ਆ ਤੇ ਬਾਕੀ ਸਾਡੀ ਵੱਡੀ ਸਿਕਿਉਰਟੀ ਉਹ ਬਾਜਾਂ ਵਾਲਾ ਆ ਕਰ ਰਿਹਾ ਕੋਈ ਪਰਵਾਹ ਨਹੀਂ ਬਾਲੇ ਸੋਨਿਹਾਰ